ਪਾਣੀ ਉਤਰਨ ਤੋਂ ਬਾਅਦ ਹੁਣ ਤਾਂ ਦੂਜੀ ਜੰਗ ਸ਼ੁਰੂ ਹੋਈ ਹੈ। ਲੋਕਾਂ ਦੇ ਮਨੋਬਲ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਉਹਨਾਂ ਦੇ ਮੁੜ ਵਸੇਬੇ ਨੂੰ ਲੈ ਕੇ ਜਿਹੜੇ ਕੀ ਹੈ ਸਹਿਯੋਗ ਕੀਤੇ ਜਾਣ ਦੀ ਬੇਹੱਦ ਜ਼ਰੂਰਤ ਹੈ। ਇਹ ਕਹਿਣਾ ਪੰਜਾਬੀ ਗਾਇਕ ਜਸਵੀਰ ਜੱਸੀ ਦਾ, ਜੋ ਕਿ ਅੱਜ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਸਜਦਾ ਕਰਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਹੈ। ਖ- ਖਾਸ ਕਰਕੇ ਹੜ੍ਹ ਪੀੜਤਾਂ ਦੇ ਲਈ ਵਾਹਿਗੁਰੂ ਨੂੰ ਮਿਹਰ ਕਰਨ ਦੀ ਜਿਹੜੀ ਕਿ ਉਹ ਅਰਦਾਸ ਕੀਤੀ ਗਈ ਹੈ। ਇਸ ਮੌਕੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਹੋਇਆਂ ਜਸਵੀਰ ਜੱਸੀ ਨੇ ਕਿਹਾ ਕਿ ਪੰਜਾਬ ਦੇ ਵਿੱਚ ਹੜ੍ਹਾਂ ਕਰਕੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਪਾਣੀ ਜਲਦੀ ਨੀਚੇ ਉਤਰ ਜਾਵੇ, ਲੋਕ ਆਪਣਾ ਜੀਵਨ ਮੁੜ ਤੋਂ ਸ਼ੁਰੂ ਕਰ ਸਕਣ। ਉਹਨਾਂ ਕਿਹਾ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਹਰ ਮੁਸ਼ਕਿਲ ਤੋਂ ਬਚਣ ਦੀ ਤਾਕਤ ਮਿਲਦੀ ਹੈ ਅਤੇ ਇਹ ਸਮਾਂ ਸਭ ਨੂੰ ਇਕੱਠੇ ਹੋ ਕੇ ਹੜ੍ਹ ਪੀੜਤਾਂ ਦਾ ਸਹਿਯੋਗ ਕਰਨ ਦਾ ਹੈ। ਜਸਵੀਰ ਜੱਸੀ ਨੇ ਇਹ ਵੀ ਕਿਹਾ ਕਿ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਰਾਬਤਾ ਕਰ ਰਹੇ ਹਾਂ, ਵੱਖ-ਵੱਖ ਟੀਮਾਂ ਵੱਖ-ਵੱਖ ਇਲਾਕੇ ਦੇ ਵਿੱਚ ਜਿਹੜੇ ਕਿ ਸੇਵਾ ਕਰ ਰਹੀਆਂ ਨੇ। ਅਜਿਹੇ ਦੇ ਵਿੱਚ ਹੜ੍ਹਾਂ ਤੋਂ ਬਾਅਦ ਸਭ ਤੋਂ ਵੱਡੀ ਲੜਾਈ ਹੁਣ ਮੁੜ ਵਸੇਬੇ ਦੀ ਹੈ ਅਤੇ ਲੋਕਾਂ ਨੂੰ ਸਟ੍ਰੈਸ ਤੋਂ ਬਾਹਰ ਕੱਢਣ ਦੀ ਹੈ। ਉਹਨਾਂ ਇਹ ਵੀ ਜ਼ਿਕਰ ਕੀਤਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਮਦਦ ਕਰਕੇ ਦਿਖਾਵਾ ਕਰਨ ਦੀ ਜ਼ਰੂਰਤ ਨਹੀਂ ਹੈ ਅਤੇ ਅਜਿਹਾ ਕੁਝ ਨਾ ਕੀਤਾ ਜਾਵੇ ਜਿਸ ਨਾਲ ਕਿਸੇ ਦੇ ਮਨ ਨੂੰ ਠੇਸ ਪਹੁੰਚੇ। ਜਸਵੀਰ ਜੱਸੀ ਦੇ ਵੱਲੋਂ ਇਸ ਪੰਜਾਬ ਤੇ ਆਏ ਸੰਕਟ ਦੀ ਔਖੀ ਘੜੀ ਦੇ ਦੌਰਾਨ ਸਾਰਿਆਂ ਨੂੰ ਇਕਜੁੱਟ ਹੋ ਕੇ ਹੰਭਲਾ ਮਾਰਨ ਦੀ ਵੀ ਅਪੀਲ ਅ, ਕੀਤੀ ਗਈ ਹੈ। ਸੋ ਹੋਰ ਕੀ ਕੁਝ ਕਿਹਾ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਜਸਵੀਰ ਜੱਸੀ ਨੇ, ਉਹ ਸੁਣ ਲੈਂਦੇ ਹਾਂ।
ਪਹਿਲੀ ਜਿਹੜੀ ਅਰਦਾਸ ਹੈ ਉਹੀ ਹੈ ਕਿ ਹੜ੍ਹ ਪੀੜਤਾਂ ਵਾਸਤੇ ਹੀ ਹੈ। ਜਿਹੜੇ ਸਾਡੇ ਹੜ੍ਹ ਨਾਲ ਫਲੱਡ ਅਫੈਕਟਡ ਲੋਕ ਨੇ, ਉਹਨਾਂ ਨੂੰ ਛੇਤੀ ਤੋਂ ਛੇਤੀ ਰਾਹਤ ਮਿਲੇ, ਛੇਤੀ ਤੋਂ ਛੇਤੀ ਉਹ ਪਾਣੀ ਨੀਚੇ ਉਤਰੇ ਤੇ ਲੋਕੀ ਆਪਣਾ ਜਿਹੜਾ ਜਨ ਜੀਵਨ ਹੈ ਉਹ ਅ, ਜਲਦੀ ਸ਼ੁਰੂ ਕਰ ਸਕਣ ਤੇ ਉਹਨਾਂ ਨੂੰ ਉਹਨਾਂ ਨੂੰ ਸੁੱਖ ਦਾ ਸਾਹ ਆਵੇ। ਐਕਚੁਅਲ ਵਿੱਚ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤੇਤੇ ਲੇਹੁ ਉਬਾਰ। ਸੱਚੇ ਪਾਤਸ਼ਾਹ ਦੀ ਕਿਰਪਾ ਜਿਹੜੀ ਉਹੀ ਹੈ ਕਿ ਚਲੋ ਗੁਰੂ ਸਾਹਿਬ ਦੀ ਕਿ- ਵੈਸੇ ਕਿਰਪਾ ਬਣੀ ਹੋਈ ਹੈ ਲੋਕਾਂ ਦੇ ਉੱਤੇ, ਐਸੀ ਗੱਲ ਨਹੀਂ। ਅਸੀਂ ਪਿੰਡਾਂ ਪਿੰਡਾਂ ਜਾ ਕੇ ਆਏ ਹਾਂ, ਪਿੰਡਾਂ 'ਚ ਲੋਕਾਂ ਨੂੰ ਮਿਲ ਕੇ ਆਏ ਹਾਂ ਤੇ ਅਰਦਾਸ ਹੀ ਹੈ, ਗੁਰੂ ਸਾਹਿਬ ਦੇ ਕੋਲੋਂ ਅਰਦਾਸ ਕਰੋ, ਸੱਚੇ ਪਾਤਸ਼ਾਹ ਕੋਲੋਂ ਇਸ ਪ੍ਰੋਸੈਸ ਦੇ ਵਿੱਚੋਂ ਨਿਕਲੋ ਤੇ ਤੁਹਾਡਾ ਮ- ਮਨ ਵੀ ਜਿਹੜਾ ਸਟਰੋਂਗ, ਮਨ ਜੀਤੇ ਜਗ ਜੀਤ, ਫਿਰ ਮਨ ਵੀ ਸਟਰੋਂਗ ਹੋ ਜਾਂਦਾ ਤੇ ਉਹ ਵਾਲਾ ਜਿਹੜੀ ਪੂਰੀ ਵਿਧੀ ਹੈ ਤੁਹਾਨੂੰ ਇਹੋ ਜਿਹੀਆਂ ਜਿਹੜੀਆਂ ਸਮੱਸਿਆ ਉਹਨਾਂ ਦੇ ਨਾਲ ਨਜਿੱਠਣ ਦਾ ਬਲ ਬਖਸ਼ਦੀਆਂ। ਤੇ ਗੁਰੂ ਸਾਹਿਬ ਦੇ ਸਾਡੇ ਕੋਲ ਰੈਫਰੈਂਸ ਨੇ ਸਭ ਤੋਂ ਵੱਡੇ, ਸਭ ਤੋਂ ਗੁਰੂ ਅਰਜਨ ਦੇਵ ਮਹਾਰਾਜ ਤੋਂ ਸ਼ੁਰੂ ਹੋ ਜੋ ਕੁਰਬਾਨੀਆਂ ਤੋਂ, ਫਿਰ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਾਂ ਹੋਰ ਜਿੰਨੇ ਵੀ ਸਾਡੇ ਸ਼ਹੀਦ ਨੇ, ਉਹਨਾਂ ਸਾਰਿਆਂ ਦੀ ਜਿਹੜੀ ਸਿੱਖਿਆ ਆ, ਰੈਫਰੈਂਸ, ਮੈਂ ਰੈਫਰੈਂਸ ਕਹਿੰਦਾ ਕਿ ਤਾਂ ਸਾਨੂੰ ਦਿਮਾਗ 'ਚ ਰੱਖਣਾ ਚਾਹੀਦਾ ਵੀ ਦੇਖੋ ਉਹਨਾਂ ਨੇ ਕਿੰਨੇ ਕਿੰਨੇ ਦੁੱਖ ਸਹੇ ਆ। ਇਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਵਾਸਤੇ ਤੇ ਬਹੁਤ ਹੀ ਨੀਚੇ ਨੇ। ਸੋ ਮਹਾਰਾਜ ਸਾਰਿਆਂ ਨੂੰ ਬਲ ਬਖਸ਼ਣ ਕਿ ਇਹਦੇ ਵਿੱਚੋਂ ਅਸੀਂ ਨਿਕਲ ਪਾਈਏ। ਨਿਕਲ ਜਾਣਾ ਲੋਕਾਂ ਨੇ, ਪੰਜਾਬੀ ਆਪਣੇ ਲੋਕ ਜਿਹੜੇ ਆ, ਆਪਣੇ ਕੌਮ ਜਿਹੜੀ ਹੈਗੀ ਆ ਉਹ ਤਗੜੀ ਆ, ਮਨੋਂ ਤਗੜੀ ਆ, ਕਿਉਂਕਿ ਗੁਰਬਾਣੀ ਨੂੰ ਮੰਨਦੀ ਹੈ ਤਾਂ ਮਨ ਜਿਹੜਾ ਉਹਨਾਂ ਦਾ ਤਗੜਾ ਆ।
ਗੁਰਬਾਣੀ ਦੇ ਰੈਫਰੈਂਸ ਨਾਲ ਲੈ ਕੇ ਚੱਲਦੀ ਹੈ। Thank you so much.
ਲਗਾਤਾਰ ਹੀ ਜਿਵੇਂ ਹੜ੍ਹਾਂ ਦੀ ਮਾਰ ਪਈ ਹੈ ਔਰ ਤੁਸੀਂ ਵੀ ਗਰਾਊਂਡ ਲੈਵਲ ਤੇ ਜਾ ਕੇ ਸੇਵਾ ਕੀਤੀ ਹੈ। ਪਾਣੀ ਤਾਂ ਉਤਰ ਗਿਆ, ਪਰ ਅਜੇ ਜੰਗ ਬਾਕੀ ਹੈ।
ਜੰਗ ਤੇ ਹੁਣ ਸ਼ੁਰੂ ਹੋਈ ਹੈ ਪਾਣੀ ਵਾਲੀ, ਤੇ ਉਹ ਤੇ ਪਹਿਲਾਂ ਅਜੇ ਰੈਸਕਿਊ ਕਰਨ ਦੀ ਜਿਹੜੀ ਜੰਗ ਸੀ, ਉਹੀ ਅਜੇ ਖਤਮ ਹੋਈ ਹੈ। ਅਜੇ ਉਹ ਦੂਸਰੀ ਜੰਗ ਜਿਹੜੀ ਹੈ, ਉਹ ਤੇ ਸ਼ੁਰੂ ਹੋਈ ਹੈ। ਹੁਣ ਲੋਕਾਂ ਦੇ ਘਰ ਬਣਾਉਣੇ, ਮੁੜ ਵਸੇਬਾ ਕਰਨਾ ਤੇ ਔਰ ਲੋਕਾਂ ਦਾ ਪ੍ਰਾਈਡ, ਸ਼ਾਨ ਜਿਹੜੀ ਹੈ, ਉਹ ਵੀ ਨਾਲ ਜ਼ਿੰਦਾ ਰੱਖਣਾ। ਇਹ ਨਾ ਹੋਏ ਕਿ ਕਿਤੇ ਰਾਹਤ ਦੇ ਵਿੱਚ ਜਾਂ ਕਿਸੇ ਉਸ ਚੀਜ਼ ਦੇ ਵਿੱਚ ਕਦੀ ਕਿਸੇ ਨੂੰ ਇਦਾਂ ਲੱਗ ਜੇ ਕਿ ਮੈਂ ਉਹਨੂੰ ਛੋਟਾ ਦਿਖਾ ਦਈਏ ਜਾਂ ਕੋਈ ਮਦਦ ਕਰਨ ਗਏ ਕਈ ਵਾਰੀ ਦਿਖਾਵਾ ਕਰ ਦਈਏ ਜਾਂ ਕੋਈ ਇੱਦਾਂ ਦੀ ਸਾਡੇ ਕੋਲ ਗਲਤੀ ਹੋ ਜੇ ਕਿਸੇ ਤੋਂ ਵੀ, ਤੇ ਉਹ ਉਹ ਅੱਛੀ ਗੱਲ ਨਹੀਂ ਹੈ। ਤੇ ਇਸ ਕਰਕੇ ਹੁਣ ਜੰਗ ਸ਼ੁਰੂ ਹੈ ਲੋਕਾਂ ਦੇ ਵਿੱਚ। ਕੱਲ੍ਹ ਤੋਂ ਹੀ ਅਸੀਂ ਅ, ਜਾ ਕੇ ਆਏ ਹਾਂ, ਅੱਜ ਵੀ ਸਾਰੇ ਲੋਕ, ਸਾਡੀਆਂ ਟੀਮਾਂ ਗਈਆਂ ਹੋਈਆਂ, ਸਫਾਈ ਕਰਨੀ ਆ, ਲੋਕਾਂ ਦੇ ਘਰ ਜਿਹੜੇ ਆ ਉਹ ਮੁੜ ਦੁਬਾਰਾ ਤੋਂ ਫਿਰ ਖਾਸ ਕਰਕੇ ਲੋਕਾਂ ਨੂੰ ਉਸ ਟਰੋਮੇ ਤੋਂ ਬਾਹਰ ਕੱਢਣਾ, ਤੇ ਉਹਦੇ ਵਾਸਤੇ ਕੋਸ਼ਿਸ਼ ਹੋ ਰਹੀ ਹੈ।